ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਜੀ Shimla mirch ਤੇ ਆਂਡਿਆਂ ਦੀ ਸਬਜ਼ੀ। ਸੋ ਇਹ ਸਬਜ਼ੀ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਕੜਾਹੀ ਦੇ ਗਰਮ ਹੋਣ 'ਤੇ ਅਸੀਂ ਸਭ ਤੋਂ ਪਹਿਲਾਂ ਜੀ ਇਹਦੇ ਵਿੱਚ ਤੇਲ ਪਾਉਣਾ ਹੈ ਤੇ ਤੇਲ ਦੇ ਗਰਮ ਹੋਣ 'ਤੇ ਪਾ ਦਿਆਂਗੇ ਇਹਦੇ ਵਿੱਚ ਅਸੀਂ ਜੀਰਾ। ਜੀਰੇ ਨੂੰ ਅਸੀਂ ਥੋੜ੍ਹਾ ਜਿਹਾ ਭੁੰਨ ਲੈਣਾ ਹੈ ਤੇ ਜੀਰੇ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਅਸੀਂ ਨਾਲ ਹੀ ਪਿਆਜ਼ ਪਾ ਦੇਣੇ ਹੈ। ਪਿਆਜ਼ਾਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਭੁੰਨ ਲੈਣਾ ਹੈ। ਪਿਆਜ਼ ਵੀ ਜਦੋਂ ਹਲਕੇ ਜਿਹੇ ਜਦੋਂ ਜੀ ਬਰਾਊਨ ਜਿਹੇ ਹੋ ਜਾਣਗੇ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹੁਣ ਪਾਵਾਂਗੇ ਜੀ ਲਸਣ ਤੇ ਅਦਰਕ ਦੀ ਪੇਸਟ। ਪਿਆਜ਼ਾਂ ਦੇ ਨਾਲ ਹੀ ਅਸੀਂ ਲਸਣ ਅਦਰਕ ਦੀ ਪੇਸਟ ਨੂੰ ਵੀ ਅਸੀਂ ਨਾਲ ਹੀ ਥੋੜ੍ਹਾ ਜਿਹਾ ਭੁੰਨ ਲੈਣਾ ਤਾਂ ਜੋ ਇਹਦਾ ਵੀ ਥੋੜ੍ਹਾ ਜਿਹਾ ਜਿਹੜਾ ਕੱਚਾ ਸਵਾਦ ਹੈ ਉਹ ਨਾ ਰਹੇ। ਤੇ ਨਾਲ ਹੀ ਅਸੀਂ ਹਰੀਆਂ ਮਿਰਚਾਂ ਦੋ ਲਈਆਂ ਹਨ, ਕੱਟ ਕੇ ਪਾਈਆਂ ਹਨ ਇਹ ਵੀ। ਸੋ ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜੀ ਭੁੰਨ ਲੈਣਾ ਹੈ। ਇਸ ਮਸਾਲੇ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਸੋ ਇੰਨਾ ਕੁ ਭੁੰਨਣਾ। ਤੇ ਹੁਣ ਅਸੀਂ ਨਾਲ ਹੀ ਪਾ ਦਾਂਗੇ ਜੀ ਟਮਾਟਰ ਲਏ ਹਨ ਅਸੀਂ, 3 ਟਮਾਟਰ ਲਏ ਹਨ ਔਰ ਇਹਨਾਂ ਨੂੰ ਅਸੀਂ ਜਿਹੜਾ ਹੈ ਥੋੜ੍ਹਾ ਜਿਹਾ ਮੋਟੇ-ਮੋਟੇ ਕੱਟ ਕੇ ਹੀ ਪਾ ਦਿੱਤਾ ਹੈ। ਤੇ ਥੋੜ੍ਹਾ ਜਿਹਾ ਘਿਓ ਦੇ ਵਿੱਚ ਅਸੀਂ ਨਾਲ ਹੀ ਪਿਆਜ਼ਾਂ ਦੇ ਨਾਲ ਇਹਨਾਂ ਨੂੰ ਭੁੰਨਣ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਢੱਕ ਦਾਂਗੇ ਇਹਨਾਂ ਨੂੰ ਅਸੀਂ 3-4 ਮਿੰਟ ਵਾਸਤੇ। 3-4 ਮਿੰਟ ਭੁੰਨਣ ਜਿਹੜਾ ਢੱਕਣ ਤੋਂ ਬਾਅਦ ਜਿਹੜਾ ਜੀ ਅਸੀਂ ਜਦੋਂ ਦੇਖਾਂਗੇ ਤਾਂ ਟਮਾਟਰ ਵੀ ਜਿਹੜੇ ਬਿਲਕੁਲ ਜਿਹੜੇ ਗਲ ਗਏ ਹੈ ਤੇ ਇਹਨਾਂ ਦਾ ਛਿਲਕਾ ਜਿਹੜਾ ਆਪਣੇ ਆਪ ਉਤਰ ਜਾਏਗਾ। ਸੋ ਛਿਲਕਾ ਅਸੀਂ ਜਿਹੜਾ ਉਤਾਰ ਦਿਆਂਗੇ। ਸੋ ਦੇਖ ਸਕਦੇ ਹੋ ਕਿ ਛਿਲਕਾ ਆਪਣੇ ਆਪ ਉਤਰ ਰਿਹਾ ਹੈ। ਸੋ Shimla mirch ਤੇ ਆਂਡਿਆਂ ਦੀ ਜਿਹੜੀ ਸਬਜ਼ੀ ਹੈ ਜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਔਰ ਇਹਨੂੰ ਬਣਾਉਣਾ ਜਿੰਨਾ ਆਸਾਨ ਹੈ ਉਨੀ ਹੀ ਇਹ ਟੇਸਟੀ ਵੀ ਬਣਦੀ ਹੈ। ਸੋ ਬਾਕੀ ਮਸਾਲੇ ਦੇ ਨਾਲ ਹੀ ਅਸੀਂ ਜਿਹੜੇ ਟਮਾਟਰ ਹਨ ਜੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ ਕਿਉਂਕਿ ਟਮਾਟਰ ਪੱਕ ਚੁੱਕੇ ਆ ਤੇ ਇਹਨਾਂ ਨੇ ਨਾਲ ਹੀ ਜਿਹੜਾ ਹੈ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਬਰੀਕ ਕਰ ਲਾਂਗੇ ਮਸਾਲੇ ਦੇ ਨਾਲ ਹੀ। ਤੇ ਹੁਣ ਇਹਦੇ ਵਿੱਚ ਅਸੀਂ ਜਿਹੜੇ ਆਪਣੇ ਜਿਹੜੇ ਰੈਗੂਲਰ ਮਸਾਲੇ ਆ ਉਹ ਪਾਵਾਂਗੇ। ਨਮਕ ਪਾਵਾਂਗੇ ਜੀ ਸਵਾਦ ਅਨੁਸਾਰ ਤੇ ਹਲਦੀ, ਇਹ ਹੈ ਜੀ ਲਾਲ ਮਿਰਚ ਪਾਊਡਰ, ਇਹ ਹੈ ਜੀ ਧਨੀਆ ਪਾਊਡਰ ਤੇ ਅੱਧਾ ਚਮਚ ਅਸੀਂ ਪਾਇਆ ਹੈ ਜੀ ਦੇਗੀ ਮਿਰਚ ਦਾ। ਸੋ ਸਾਰੇ ਹੀ ਮਸਾਲੇ ਪਾਉਣ ਤੋਂ ਬਾਅਦ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਜਿਹੜਾ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਮਸਾਲੇ ਜਿਹੜੇ ਹਨ ਚੰਗੀ ਤਰ੍ਹਾਂ ਜਿਹੜੇ ਮਿਕਸ ਹੋ ਜਾਣ।
ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਮਸਾਲਾ ਸਾਡਾ ਤਿਆਰ ਹੋ ਗਿਆ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ Shimla mirch. ਸੋ ਮਸਾਲਿਆਂ ਦੇ ਨਾਲ ਹੀ Shimla mirch ਨੂੰ ਵੀ ਅਸੀਂ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ, ਕਿਉਂਕਿ ਅਸੀਂ Shimla mirch ਨੂੰ ਵੀ ਥੋੜ੍ਹਾ ਜਿਹਾ ਪਕਾ ਲੈਣਾ ਹੈ। ਸੋ ਹੁਣ ਅਸੀਂ ਥੋੜ੍ਹਾ ਜਿਹਾ ਇਹ 'ਚ ਪਾਣੀ ਪਾਉਣਾ ਹੈ ਤਾਂ ਜੋ ਬਾਕੀ ਮਸਾਲੇ ਦੇ ਨਾਲ Shimla mirch ਵੀ ਜਿਹੜੀ ਹੈ ਉਹ ਸੋਫਟ ਹੋ ਜਾਏ, ਥੋੜ੍ਹੀ ਜਿਹੀ ਪੱਕ ਜਾਏ। ਪਾਣੀ ਅਸੀਂ ਬਿਲਕੁਲ ਥੋੜ੍ਹਾ ਪਾਇਆ ਹੈ ਕਿਉਂਕਿ ਸਾਡਾ ਮਸਾਲਾ ਬਿਲਕੁਲ ਤਿਆਰ ਹੈ ਤੇ ਇੰਨਾ ਪਾਣੀ ਪਾਉਣ ਦੇ ਨਾਲ ਜਿਹੜੀ Shimla mirch ਵੀ ਜਿਹੜੀ ਹੈ ਉਹ ਪੱਕ ਜਾਏਗੀ। ਇਹਨੂੰ ਅਸੀਂ ਢੱਕ ਕੇ ਪਕਾਉਣਾ ਹੈ। ਸੋ ਢੱਕਣ ਦੇ ਦਿਆਂਗੇ ਔਰ 3-4 ਮਿੰਟ ਰੱਖ ਕੇ ਅਸੀਂ ਇਹਨੂੰ ਪਕਾ ਲਾਂਗੇ। ਦੂਸਰੇ ਪਾਸੇ ਅਸੀਂ ਜੀ ਜੋ ਅੰਡੇ ਹਨ ਉਹਨਾਂ ਨੂੰ ਅਸੀਂ ਬੋਇਲ ਕਰ ਲਿਆ ਤੇ ਬੋਇਲ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਛਿੱਲ ਵੀ ਲਿਆ ਹੈ। ਛਿੱਲ ਕੇ ਤੇ ਹੁਣ ਅਸੀਂ ਜਿਹੜਾ ਹੈ ਜੀ ਐਗ ਕਟਰ ਹੈ ਉਹਦੇ ਨਾਲ ਅਸੀਂ ਅਜੇ ਥੋੜ੍ਹੇ ਜਿਹੇ ਇਸ ਤਰ੍ਹਾਂ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਕੱਟ ਲੈਣਾ। ਸੋ ਬੜੇ ਵਧੀਆ ਤਰੀਕੇ ਦੇ ਨਾਲ ਇਹ ਪੀਸ ਬਣਦੇ ਹੈ। ਦੂਸਰੇ ਪਾਸੇ ਜਿਹੜਾ ਹੈ ਜੀ ਸਾਡਾ ਮਸਾਲਾ ਵੀ ਤਿਆਰ ਹੋ ਗਿਆ ਹੋਏਗਾ। ਸੋ ਦੇਖ ਲੈਂਦੇ ਇੱਕ ਵਾਰੀ। ਲੋ ਜੀ, Shimla mirch ਵੀ ਨਾਲ ਤਿਆਰ ਹੋ ਗਈ ਹੈ, ਸੋਫਟ ਹੋ ਗਈ ਹੈ ਬਿਲਕੁਲ। ਬਸ ਅਸੀਂ ਇਹ ਮਸਾਲਾ ਇਸੇ ਤਰ੍ਹਾਂ ਹੀ ਤਿਆਰ ਕਰਨਾ ਹੈ। ਤੇ ਹੁਣ ਅਸੀਂ ਜਿਹੜੇ ਹਨ ਜੀ ਅੰਡੇ ਹਨ ਉਹ ਅਸੀਂ ਮਿਕਸ ਕਰ ਦਾਂਗੇ ਸਬਜ਼ੀ 'ਚ। ਔਰ ਸਬਜ਼ੀ ਜਿਹੜੀ ਹੈ ਸਾਡੀ ਜੀ ਬਸ 2-4 ਮਿੰਟ ਦੇ ਵਿੱਚ ਤਿਆਰ ਹੋ ਜਾਏਗੀ, ਕਿਉਂਕਿ ਮਸਾਲਾ ਬਣ ਚੁੱਕਾ ਹੈ। ਐਗ ਵੀ ਬੋਇਲ ਕੀਤੇ ਹੋਏ ਸਨ, ਸੋ ਕੱਟ ਕੇ ਅਸੀਂ ਵਿੱਚ ਪਾ ਦਿੱਤੇ ਹੈ। ਤੇ ਬਸ ਅਸੀਂ ਇਹਨਾਂ ਨੂੰ 2-4 ਮਿੰਟ ਜਿਹੜਾ ਹੈ ਜੀ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਸੋ ਦੇਖ ਸਕਦੇ ਹੋ ਕਿ ਸਬਜ਼ੀ ਜਿਹੜੀ ਹੈ ਸਾਡੀ ਬਣ ਕੇ ਤਿਆਰ ਹੋ ਗਈ ਹੈ। ਸਿਰਫ 3-4 ਮਿੰਟ ਵਿੱਚ ਹੀ ਇਹ ਸਬਜ਼ੀ ਜਿਹੜੀ ਹੈ ਸਾਡੀ ਹੁਣ ਤਿਆਰ ਹੋ ਜਾਏਗੀ। ਲਓ ਜੀ, ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ। ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਗਰਮ ਮਸਾਲਾ। ਸੋ ਗਰਮ ਮਸਾਲਾ ਪਾਉਣ ਤੋਂ ਬਾਅਦ ਵੀ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਮਸਾਲਾ ਅੱਛੀ ਤਰ੍ਹਾਂ ਜਿਹੜਾ ਸਬਜ਼ੀ ਦੇ ਵਿੱਚ ਅੱਛੀ ਤਰ੍ਹਾਂ ਮਿਕਸ ਹੋ ਜਾਏ। ਲਓ ਜੀ, ਸਬਜ਼ੀ ਸਾਡੀ ਹੋ ਗਈ ਹੈ ਜੀ ਤਿਆਰ। ਇਹ ਸਬਜ਼ੀ ਜਿਹੜੀ ਹੈ ਜੀ ਤੁਸੀਂ ਨਾਸ਼ਤੇ ਦੇ ਵਿੱਚ, ਲੰਚ 'ਚ, ਡਿਨਰ 'ਚ ਕਿਸੇ ਵੇਲੇ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਜਿਹੜੀ ਵੀਡੀਓ ਹੈ ਜ਼ਰੂਰ ਪਸੰਦ ਆਈ ਹੋਵੇਗੀ।
ਤੇ ਹੁਣ ਅਸੀਂ ਇਸ ਨੂੰ ਕਰਦੇ ਹਾਂ ਜੀ ਸਰਵ। ਇਹ ਝਟਪਟ ਬਣਨ ਵਾਲੀ ਸਬਜ਼ੀ ਜਿਹੜੀ ਹੈ ਜੀ, ਬਹੁਤ ਹੀ ਇਸ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ ਔਰ ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇਕਰ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।